ਇਹ ਦਰਿਆਈ ਪਾਣੀਆਂ ਦੇ ਉੱਤੇ ਨਿਰਭਰ ਨੇ। ਇਹ ਫਸਲਾਂ ਨੂੰ ਵੀ ਇਹੀ ਪਾਣੀ ਲਾਉਂਦੇ ਆ, ਪੀਂਦੇ ਵੀ ਇਹੀ ਆ। ਤਾਂ ਫਰੀਦਕੋਟ ਦੇ ਵਿੱਚ ਨਲਕਿਆਂ ਦੇ ਪਾਣੀ ਦਾ ਸੈਂਪਲ ਲੈ ਕੇ ਟੈਸਟ ਹੋਇਆ। ਉਸ ਪਾਣੀ ਦੇ ਵਿੱਚ ਜਿਹੜੇ ਬਿਲਕੁਲ ਨਹਿਰਾਂ ਦੇ ਕੰਢਿਆਂ ਤੇ ਨਲਕੇ ਲੱਗੇ ਨੇ, ਉਹਨਾਂ 'ਚ ਵੀ ਯੂਰੇਨੀਅਮ ਆਇਆ, ਉਹ ਵੀ ਕਾਲਾ ਪੀਲੀਆ ਤੇ ਕੈਂਸਰ ਉਹ ਪਾਣੀ ਲੋਕਾਂ ਨੂੰ ਕਰ ਰਿਹਾ। ਅੱਜ ਇਹਨਾਂ ਲੋਕਾਂ ਦੀਆਂ ਅੱਖਾਂ ਬੰਦ ਹੋ ਗਈਆਂ, ਕੰਨ ਬੋਲੇ ਹੋ ਗਏ, ਇਹਨਾਂ ਨੂੰ ਦਿਖਣੋਂ ਹਟ ਗਿਆ, ਅੰਨੇ ਹੋ ਗਿਆ, ਜੋ ਜ਼ਹਿਰ ਦੀਂਹਦੀ ਨਹੀਂ। ਅੱਜ ਇਹਨਾਂ ਦੇ ਐਮਐਲਏ ਗੋਗੀ ਵਰਗੇ, ਪੱਪੀ ਵਰਗੇ, ਬੱਗੇ ਵਰਗੇ ਲੁਧਿਆਣੇ ਵਾਲੇ ਐਮਐਲਏ ਸ਼ਰੇਆਮ ਉਹਨਾਂ ਫੈਕਟਰੀਆਂ ਦੇ, ਕਾਰਖਾਨੇ ਦੇ ਮਾਲਕਾਂ ਦੇ ਹੱਕ 'ਚ ਭੁਗਤਦੇ ਆ ਵੀ ਇਹ ਕਸੂਰਵਾਰ ਨਹੀਂ ਹੈਗੇ। ਕਸੂਰਵਾਰ ਕੌਣ ਹੈ? ਜਿਹੜਾ ਸਾਡਾ ਚਾਲੀ ਸਾਲ ਤੋਂ ਸਾਡੇ ਕਤਲ ਕਰ ਰਹੇ ਨੇ, ਸਾਡੇ ਜਵਾਕਾਂ ਦਾ ਖੂਨ ਪੀ ਗਏ, ਸਾਡੀਆਂ ਨਸਲਾਂ ਖਤਮ ਕਰਤੀਆਂ, ਸਾਡੀ ਧਰਤੀ ਨੂੰ ਕੈਂਸਰ ਕਰਤਾ। ਹੁਣ ਕੱਲ ਤੇ ਪਰਸੋਂ ਅਸੀਂ ਦੋ ਦਿਨ ਫਰੀਦਕੋਟ 'ਚ ਲਾਏ ਆ, ਉਧਰ ਪੈਂਤੀ ਫੁੱਟ ਤੋਂ ਲੈ ਕੇ ਤੇ ਅਠਾਰਾਂ ਸੌ ਫੁੱਟ ਤੱਕ ਬੋਰ ਹੋਏ ਆ, ਤੇ ਅਠਾਰਾਂ ਸੌ ਫੁੱਟ ਤੱਕ ਸਾਰਾ ਹੀ ਪਾਣੀ ਮਾੜਾ, ਕਿਤੇ ਵੀ ਕਿਸੇ ਪੱਤਨ ਦਾ ਪਾਣੀ ਥੱਲੇ ਚੰਗਾ ਨਹੀਂ। ਲੋਕਾਂ ਨੂੰ ਇੰਨਾ ਕੁ ਪੀਲੀਆ, ਉਹ ਕਹਿੰਦੇ ਵੀ ਜੇ ਸਾਡੇ ਕੋਈ ਚਾਰ ਦਿਨ ਰਿਸ਼ਤੇਦਾਰ ਆ ਜੇ ਨਾ ਪਿੰਡ 'ਚ ਤੇ ਉਹ ਪਾਣੀ ਪੀ ਲੇ ਸਾਡਾ, ਤੇ ਉਹਨੂੰ ਵੀ ਪੀਲੀਆ ਕਾਲਾ ਹੋ ਜਾਂਦਾ। ਇਸ ਕਰਕੇ ਰਿਸ਼ਤੇਦਾਰ ਵੀ ਆਉਣੇ ਉਹਨਾਂ ਪਿੰਡਾਂ 'ਚੋਂ ਹਟੇ ਵੇ ਨੇ। ਇਹ ਹਾਲਾਤ ਬਣੇ ਹੋਏ ਨੇ। ਉਹ ਤਾਂ ਥੱਲੜੇ ਪਾਣੀ ਦੇ ਹਾਲਾਤ ਨੇ ਜਿਹੜੇ ਲਗਾਤਾਰ ਪੈਂਤੀ ਚਾਲੀ ਸਾਲ ਤੋਂ ਯੂਰੇਨੀਅਮ, ਕੈਮੀਕਲ, ਹੋਰ ਜਿੰਨੀਆਂ ਭਾਰੀ ਧਾਤਾਂ ਪਾਰੇ ਵਰਗੀਆਂ ਪਾਈਆਂ ਜਾ ਰਹੀਆਂ ਬੋਰ ਕਰਕੇ। ਤੇ ਜਿਹੜਾ ਦਰਿਆਵਾਂ ਦਾ ਪਾਣੀ ਆ ਉਹ ਲਗਾਤਾਰ, ਇਹ ਜਿਹੜਾ ਸਾਰਾ ਇਲਾਕਾ, ਇਹ ਪੰਜੇ ਸੱਤੇ ਜ਼ਿਲ੍ਹੇ ਆ ਲੁਧਿਆਣੇ, ਫਿਰੋਜ਼ਪੁਰ ਤੋਂ ਲੈ ਕੇ, ਇਹ ਦਰਿਆਈ ਪਾਣੀਆਂ ਦੇ ਉੱਤੇ ਨਿਰਭਰ ਨੇ। ਇਹ ਫਸਲਾਂ ਨੂੰ ਵੀ ਇਹੀ ਪਾਣੀ ਲਾਉਂਦੇ ਆ, ਪੀਂਦੇ ਵੀ ਇਹੀ ਆ। ਤਾਂ ਫਰੀਦਕੋਟ ਦੇ ਵਿੱਚ ਨਲਕਿਆਂ ਦੇ ਪਾਣੀ ਦਾ ਸੈਂਪਲ ਲੈ ਕੇ ਟੈਸਟ ਹੋਇਆ। ਉਸ ਪਾਣੀ ਦੇ ਵਿੱਚ ਜਿਹੜੇ ਬਿਲਕੁਲ ਨਹਿਰਾਂ ਦੇ ਕੰਢਿਆਂ ਤੇ ਨਲਕੇ ਲੱਗੇ ਨੇ, ਉਹਨਾਂ 'ਚ ਵੀ ਯੂਰੇਨੀਅਮ ਆਇਆ, ਉਹ ਵੀ ਕਾਲਾ ਪੀਲੀਆ ਤੇ ਕੈਂਸਰ ਉਹ ਪਾਣੀ ਲੋਕਾਂ ਨੂੰ ਕਰ ਰਿਹਾ। ਤਾਂ ਲੋਕ ਜਾਣਗੇ ਕਿੱਥੇ? ਧਰਤੀ ਹੇਠਾਂ ਵੀ ਜ਼ਹਿਰਾਂ ਪਾਤੀਆਂ, ਦਰਿਆਵਾਂ 'ਚ ਵੀ ਜ਼ਹਿਰਾਂ ਪਾਤੀਆਂ, ਆਰਓ ਵਾਲੇ ਪਾਣੀ ਵੈਸੇ ਹੀ ਬਿਲਕੁਲ ਪਾਣੀ ਦੇ ਵਿੱਚੋਂ ਸਾਰਾ ਕੁਝ ਕੱਢ ਦਿੰਦੇ ਆ। ਤਾਂ ਉਸ ਲਈ ਇਹ ਬੁੱਢਾ ਦਰਿਆ ਜਿਹੜਾ, ਅਸੀਂ ਸਮਝਦੇ ਹਾਂ ਕਿ ਬੁੱਢਾ ਦਰਿਆ ਜਿਹੜਾ ਅੱਜ ਕੱਲ੍ਹ ਨਾਲਾ ਬਣ ਗਿਆ, ਵੈਸੇ ਤਾਂ ਪੂਰੇ ਪੰਜਾਬ ਦੇ ਪਾਣੀ ਇਹੋ ਜਿਹਾ ਹੋ ਗਿਆ ਵੀ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੀਆਂ ਰਿਪੋਰਟਾਂ ਆ ਰਹੀਆਂ, ਉਹ ਕਹਿੰਦੇ ਵੀ ਦਸਾਂ ਸਾਲਾਂ ਦੇ ਵਿੱਚ ਇਹ ਪਾਣੀ ਬਿਲਕੁਲ ਤੁਹਾਡੇ ਜਿਹੜੇ ਬੱਚੇ ਜੰਮਣੋਂ ਹਟਾ ਦੂਗਾ। ਅੱਜ ਕੱਲ੍ਹ ਹਾਲਾਤ ਹੀ ਉਹ ਬਣੇ ਪਏ ਆ ਵੀ ਸਾਡੇ ਜਿਹੜੇ ਆ ਤੇਜਾ ਰੋਹਿਲਾ ਪਿੰਡ ਆ, ਫਾਜ਼ਿਲਕਾ ਹੱਦ ਤੇ ਧਰਾਂਗ ਵਾਲਾ ਪਿੰਡ ਆ, ਜਿੰਨੇ ਬੱਚੇ ਪੈਦਾ ਹੁੰਦੇ ਨੇ ਉਹ ਅਪਾਹਜ ਬੱਚੇ ਪੈਦਾ ਹੋ ਰਹੇ ਆ। ਛੋਟੇ ਛੋਟੇ ਜਵਾਕਾਂ ਦੀਆਂ ਕਿਡਨੀਆਂ, ਗੁਰਦੇ ਫੇਲ ਹੋ ਰਹੇ ਨੇ ਸਾਲ ਸਾਲ ਦੋ ਦੋ ਸਾਲ ਦੇ ਜਵਾਕਾਂ ਦੇ।
ਪਿਛਲੇ ਪੈਂਤੀ ਚਾਲੀ ਸਾਲ ਤੋਂ ਜਿਹੜਾ ਬੁੱਢੇ ਦਰਿਆ ਦੇ ਵਿੱਚ ਹਜ਼ਾਰਾਂ ਡਾਈਂਗ ਫੈਕਟਰੀਆਂ ਉੱਨ ਰੰਗਣ ਵਾਲੀਆਂ ਜ਼ਹਿਰਾਂ ਪਾ ਰਹੀਆਂ, ਕੈਮੀਕਲ ਪਾ ਰਹੀਆਂ ਨੇ। ਇਸ ਤੋਂ ਇਲਾਵਾ ਜਿੰਨਾ ਲੁਧਿਆਣੇ ਦਾ ਸੀਵਰੇਜ ਦਾ ਸਾਰਾ ਗੰਦ ਹੈ, ਜਿੰਨਾ ਹਸਪਤਾਲਾਂ ਦਾ ਗੰਦ ਹੈ, ਜਿੰਨਾ ਡੈਰੀਆਂ ਦਾ, ਪਸ਼ੂਆਂ ਦਾ ਗੋਹਾ ਮੂਤ ਹੈ, ਸਾਰਾ ਹੀ ਸਤਲੁਜ 'ਚ ਆਉਂਦਾ। ਤੇ ਕਈ ਸਾਨੂੰ ਲਗਾਤਾਰ ਸੋਲਾਂ ਸਤਾਰਾਂ ਤੋਂ ਲੈ ਕੇ ਅਸੀਂ ਲਗਾਤਾਰ ਉੱਥੇ ਜਾ ਰਹੇ ਹਾਂ। ਸਾਡੇ ਨਾਲ ਮੌਜੂਦਾ ਸਮੇਂ ਦੇ ਮੁੱਖ ਮੰਤਰੀ ਭਗਵੰਤ ਮਾਨ, ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ, ਹੋਰ ਬਹੁਤ ਵੱਡੇ ਵੱਡੇ ਜਿਹੜੇ ਅੱਜ ਕੱਲ੍ਹ ਐਮਐਲਏ ਤੇ ਐਮਪੀ ਤੇ ਅੱਜ ਕੱਲ੍ਹ ਮੰਤਰੀ, ਮੁੱਖ ਮੰਤਰੀ ਬਣੇ ਹੋਏ ਆ, ਲਗਾਤਾਰ ਸਾਡੇ ਨਾਲ ਕਈ ਸਾਲ ਉੱਥੇ ਜਾਂਦੇ ਵੀ ਰਹੇ ਆ ਵੀ ਆਹ ਜ਼ਹਿਰਾਂ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਜੀ, ਵੀਡੀਓ ਬਣਾਉਂਦੇ ਰਹੇ ਨੇ। ਤਾਂ ਅੱਜ ਇਹਨਾਂ ਲੋਕਾਂ ਦੀਆਂ ਅੱਖਾਂ ਬੰਦ ਹੋ ਗਈਆਂ, ਕੰਨ ਬੋਲੇ ਹੋ ਗਏ, ਇਹਨਾਂ ਨੂੰ ਦਿਖਣੋਂ ਹਟ ਗਿਆ, ਅੰਨੇ ਹੋ ਗਏ, ਅੱਜ ਉਹ ਜ਼ਹਿਰ ਦੀਂਹਦੀ ਨਹੀਂ। ਅੱਜ ਇਹਨਾਂ ਦੇ ਐਮਐਲਏ ਗੋਗੀ ਵਰਗੇ, ਪੱਪੀ ਵਰਗੇ, ਬੱਗੇ ਵਰਗੇ ਲੁਧਿਆਣੇ ਵਾਲੇ ਐਮਐਲਏ ਸ਼ਰੇਆਮ ਉਹਨਾਂ ਫੈਕਟਰੀਆਂ ਦੇ, ਕਾਰਖਾਨੇ ਦੇ ਮਾਲਕਾਂ ਦੇ ਹੱਕ 'ਚ ਭੁਗਤਦੇ ਆ ਵੀ ਇਹ ਕਸੂਰਵਾਰ ਨਹੀਂ ਹੈਗੇ। ਕਸੂਰਵਾਰ ਕੌਣ ਹੈ? ਜਿਹੜਾ ਸਾਡਾ ਚਾਲੀ ਸਾਲ ਤੋਂ ਸਾਡੇ ਕਤਲ ਕਰ ਰਹੇ ਨੇ, ਸਾਡੇ ਜਵਾਕਾਂ ਦਾ ਖੂਨ ਪੀ ਗਏ, ਸਾਡੀਆਂ ਨਸਲਾਂ ਖਤਮ ਕਰਤੀਆਂ, ਸਾਡੀ ਧਰਤੀ ਨੂੰ ਕੈਂਸਰ ਕਰਤਾ, ਹਰੀਕੇ ਪੱਤਨ ਮੱਛੀਆਂ ਨੂੰ ਕੈਂਸਰ ਹੋ ਗਿਆ। ਕਸੂਰਵਾਰ ਲੋਕ ਨੇ। ਇਸ ਲਈ ਅਸੀਂ ਅੱਜ ਜ਼ਿਲ੍ਹਾ ਮੋਗਾ ਦੇ ਪਿੰਡਾਂ 'ਚ ਆਏ ਆ, ਜਿਹੜੇ ਬਿਲਕੁਲ ਦਰਿਆ ਦੇ ਕੰਢੇ ਵਸਦੇ ਪਿੰਡ ਆ, ਉਹਨਾਂ ਪਿੰਡਾਂ 'ਚ ਉਹਨਾਂ ਲੋਕਾਂ ਦੇ ਹਾਲਾਤ ਜਾਣਨ ਆਏ ਆ ਵੀ ਤੁਹਾਡੇ ਪਿੰਡਾਂ ਦੇ ਵਿੱਚ ਕੈਂਸਰ ਦੇ ਜਾਂ ਕਾਲੇ ਪੀਲੀਏ ਦੇ ਕੀ ਹਾਲਾਤ ਨੇ। ਤਾਂ ਇਹ ਚੌਵੀ ਅਗਸਤ ਨੂੰ ਵੱਡਾ ਇਕੱਠ ਮਾਰਚ, ਰੋਹ ਮਾਰਚ ਵੇਰਕਾ ਪਲਾਂਟ ਤੋਂ ਲੈ ਕੇ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ, ਬਾਲਾ ਜੀ ਚੌਂਕ ਤੱਕ ਜਾਣਾ ਹੈ। ਉਹਦੇ ਲਈ ਵੀ ਲੋਕਾਂ ਨੂੰ ਅਪੀਲ ਕਰਨਾ ਹੈ ਭਾਈ ਉਸ ਰੋਹ ਮਾਰਚ 'ਚ ਵੱਡੇ ਪੱਧਰ ਤੇ ਆਪਾਂ ਇਕੱਠ ਕਰੀਏ, ਕਿਉਂਕਿ ਮਸਲਾ ਪਾਣੀ ਸਾਰਿਆਂ ਨੇ ਪੀਣਾ। ਆਪਾਂ ਸਵੇਰ ਤੋਂ ਸ਼ੁਰੂ ਹੁੰਨੇ ਆ, ਤੜਕੇ ਤੋਂ ਉੱਠਦੇ ਆ, ਪਾਣੀ ਪੀਣ ਤੋਂ ਲੈ ਕੇ ਚਾਹ ਧਰਨ ਤੱਕ, ਸਬਜ਼ੀਆਂ ਦਾਲਾਂ ਬਣਾਉਣ ਤੱਕ, ਆਟੇ ਗੁੰਨਣ ਤੱਕ, ਤਾਂ ਫਸਲਾਂ ਨੂੰ ਵੀ ਪਾਣੀ, ਪਸ਼ੂਆਂ ਨੂੰ ਵੀ ਪਾਣੀ, ਯਾਨੀ ਹਰ ਪਾਸੇ ਪਾਣੀ ਹੈ। ਗੁਰਬਾਣੀ ਵੀ ਕਹਿੰਦੀ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ, ਪਹਿਲਾ ਪਾਣੀ ਹੈ। ਜੇ ਪਾਣੀ ਹੈ ਤਾਂ ਇੱਥੇ ਜੀਵਨ ਹੈ। ਤੇ ਇਸ ਕਰਕੇ ਲੋਕਾਂ ਨੂੰ ਅਪੀਲ ਆ ਕਿ ਆਓ ਯਾਰ ਆਪਾਂ ਘਰਾਂ ਦੇ ਕੁੰਡੇ ਲਾ ਕੇ, ਦਰਵਾਜ਼ੇ ਭੇੜ ਕੇ ਨਾ ਬੈਠੀਏ। ਆਪਾਂ ਇਹ ਇਹ ਜਿਹੜੀਆਂ ਜ਼ਹਿਰਾਂ ਦੇ ਕੇ ਸਾਨੂੰ ਮਾਰਿਆ ਜਾ ਰਿਹਾ, ਬਹੁਤੀ ਜਵਾਨੀ ਸਾਡੀ ਬਾਹਰ ਨੂੰ ਭੱਜ ਗਈ, ਕੋਈ ਨਸ਼ਿਆਂ ਨੇ ਖਾ ਲੈਣੀ ਹੈ, ਚਿੱਟਿਆਂ ਨੇ, ਰਹਿੰਦੇ ਖੂੰਹਦਿਆਂ ਨੂੰ ਆ ਪਾਣੀ ਮਾਰ ਦੂਗਾ। ਤੇ ਆਪਾਂ ਉੱਠ ਕੇ ਚੌਵੀ ਤਰੀਕ ਨੂੰ ਵੱਡਾ ਇੱਕ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਇਹੋ ਜਿਹਾ ਮਿਸਾਲ ਕਾਇਮ ਕਰ ਦੋ ਵੀ ਪੂਰਾ ਪੰਜਾਬ ਬੱਚਾ ਬੱਚਾ ਉੱਠ ਕੇ ਉੱਥੇ ਆ ਗਿਆ। ਹੁਣ ਇਹ ਜ਼ਹਿਰਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਪੱਕੇ ਤੌਰ ਦੇ ਉੱਤੇ ਜ਼ਹਿਰਾਂ ਨੂੰ ਬੰਦ ਕਰਾਂਗੇ।